आप देख रहे हो Daily Public Live।
Anchor ਸੁਜਾਨਪੁਰ ਦੇ ਪੌਣਾ ਨੰਬਰ ਇੱਕ ਫਿਰੋਜ਼ਪੁਰ ਕਲਾ ਹਾਈਡਲ ਨਹਿਰ ਵਿੱਚੋਂ ਇੱਕ ਮਹਿਲਾ ਦੀ ਲਾਸ਼ ਮਿਲਣ ਦੇ ਕਾਰਨ ਖੇਤਰ ਵਿੱਚ ਸਨਸਨੀ ਫੈਲ ਗਈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮੌਕੇ ਦੇ ਤੈਨਾਤ ਮੁਲਾਜ਼ਮ ਦੀਪਕ ਕੁਮਾਰ ਨੇ ਦੱਸਿਆ ਕਿ ਉਹ ਡਿਊਟੀ ਦੇ ਸਨ ਕਿ ਇੱਕ ਰੁੜਦੀ ਹੋਈ ਲਾਸ਼ ਤਕਰੀਬਨ ਸਵੇਰੇ ਸਾਢੇ ਅੱਠ ਵਜੇ ਪੌਣੇ ਤੇ ਨਾਲ ਆ ਲੱਗੀ। ਉਹਨਾਂ ਦੱਸਿਆ ਕਿ ਇਹ ਲਾਸ਼ ਇੱਕ ਮਹਿਲਾ ਦੀ ਸੀ, ਜਿਸ ਦੀ ਉਮਰ ਤਕਰੀਬਨ ਪਚਵੰਜਾ ਤੋਂ ਸੱਠ ਸਾਲ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਅਤੇ ਸੀਨੀਅਰ ਅਧਿਕਾਰੀਆਂ ਵੱਲੋਂ ਥਾਣਾ ਸੁਜਾਨਪੁਰ ਵਿੱਚ ਸੂਚਨਾ ਦਿੱਤੀ ਗਈ, ਜਿਸ ਦੇ ਬਾਅਦ ਮੌਕੇ ਤੇ ਸੁਜਾਨਪੁਰ ਥਾਣੇ ਦੀ ਪੁਲਿਸ ਪਹੁੰਚੀ ਅਤੇ ਉਹਨਾਂ ਨੇ ਲਾਸ਼ ਆਪਣੇ ਵਿੱਚ ਕਬਜ਼ੇ 'ਚ ਲੈ ਲਈ ਅਤੇ ਪੁਲਿਸ ਹੁਣ ਜਾਂਚ ਕਰ ਰਹੀ ਹੈ।
ਕੀ ਨਾਂ ਜੀ ਆਪਣਾ?
ਦੀਪਕ ਕੁਮਾਰ।
ਕੀ ਕੰਮ ਕਰਦੇ ਹੋ?
ਜੀ, ਇੱਕ ਨੰਬਰ ਪੁਣੇ ਚ।
ਕੀ ਇੱਥੇ ਵਾਕਿਆ ਹੋਇਆ ਅੱਜ?
ਇਹ ਜੀ ਤਕਰੀਬਨ ਸਾਢੇ ਅੱਠ ਵਜੇ ਇੱਕ ਡੈੱਡ ਬੋਡੀ ਆਈ, ਜੋ ਸਾਡੇ ਪੁਣੇ ਨੰਬਰ ਦੇ ਇੱਕ ਇੱਕ ਨੰਬਰ ਗੇਟ ਦੇ ਵਿੱਚ ਫਸ ਗਈ ਸੀ, ਜੋ ਅਸੀਂ ਪੁਲਿਸ ਨੂੰ ਸੂਚਿਤ ਕਰਤਾ, ਆਪਣੇ ਬ- ਕਹਿੰਦੇ ਵੱਡੇ ਅਫਸਰਾਂ ਨੂੰ ਸੂਚਿਤ ਕੀਤਾ ਤੇ ਉਹਨਾਂ ਨੇ ਪੁਲਿਸ ਨੂੰ ਇਨਫਾਰਮ ਕਰਕੇ ਬੁਲਾ ਲਿਆ ਇੱਥੇ, ਜੋ ਕਿ ਨੌਂ ਵਜੇ ਤਕਰੀਬਨ ਪਹੁੰਚ ਗਈ ਤੇ ਉਹ ਡੈੱਡ ਬੋਡੀ ਦੇ ਹਵਾਲੇ ਕਰਤੀ।
ਕਿਹਦੀ ਡੈਡ ਬੋਡੀ ਹੈ, ਕਿਹਦੀ ਸੀਗੀ?
ਕਿਸੇ ਔਰਤ ਦੀ ਸੀ, ਕੋਈ ਪੰਜਾਹ ਪਚਵੰਜਾ ਪੈਂਹਠ ਸਾਲ ਦੀ, ਪਚਵੰਜਾ ਸੱਠ ਸਾਲ ਦੀ ਉਮਰ ਤੱਕ ਹੋਣੀ।
ਉਹ ਲੈ ਗਏ ਡੈਡ ਬੋਡੀ ਨੂੰ?
ਹਾਂਜੀ, ਡੈੱਡ ਬੋਡੀ ਲੈ ਗਏ।
ਹਾਂਜੀ ਭਾਜੀ, ਇਹ ਕੀ ਮਾਮਲਾ ਹੈਗਾ ਜੀ?
ਭਾਈ, ਅੱਜ ਨਾ ਸਵੇਰੇ ਇੱਕ ਨਹਿਰ ਦੇ ਵਿੱਚ ਲਾਸ਼ ਰੁੜਦੀ ਹੈ, ਇੱਕ ਲੇਡੀਜ਼ ਹੈ, ਹਾਂ, ਕੋਈ ਅਣਪਛਾਤੇ ਨੇ, ਅਜੇ ਤੱਕ ਉਹਨਾਂ ਦੀ ਕੋਈ ਸ਼ਨਾਖਤ ਨਹੀਂ ਹੋ ਪਾਈ। ਪੁਲਿਸ ਵਾਲੇ ਆ ਰਹੇ ਨੇ, ਆ ਕੇ ਲਾਸ਼ ਬਾਹਰ ਕੱਢਣਗੇ ਤੇ ਫਿਰ ਉਹਨਾਂ ਦੀ ਸ਼ਨਾਖਤ ਹੋ ਪਾਏਗੀ।
ਕਿੰਨੇ ਵਜੇ ਦੀ ਗੱਲ ਹੈ ਜੀ?
ਭਾਜੀ, ਇਹ ਕੋਈ ਮੇਰੇ ਖਿਆਲ ਕੋਈ ਨੌ ਕੁ ਵਜੇ ਦੀ ਗੱਲ ਹੈਗੀ ਭਾਜੀ, ਸਵੇਰੇ, ਹਾਂਜੀ।